नमस्कार आप देख रहे हो जी एच न्यूज इंडिया पिंड पीर बाबा खुदाई दरगाह ते मेला हर साल दी तरह इस साल भी मुख सेवादार हरताज़ सिंह दी च करवाया गया पहुंचे आम आदमी पार्टी डेरा बाबा नानक दे नानकका इंचार्ज गुरदीप सिंह रंधावा इस मौके कुश्ती मुकाबले भी करवाए गए गामा अखाड़ा घूमन कलां ने सारिया ही कुश्तिया ते जित प्राप्त की मौके ते ही नाम तकसीम किए गए इस मौके जसवंत सिंह लंबardar सरताज सिंह नछत्तर सिंह शेरी ऑस्ट्रेलिया डॉक्टर संदीप सिंह ते गमा पहलवान वलो आई संगत दा तन्नवाद की तागया डेरा बाबा नानक तो गुरदीप सिंह दी रिपोर्ट

ਤਿਆਰ ਕਰਦੇ ਕੀ ਗਾਣਾ ਚਾਹੁੰਦੇ ਮੈਂ ਮੇਰੇ ਚੰਨਾ ਵਾਂ ਸੀ ਸਾਰੇ ਪਲੇਅਰ ਕੁਸ਼ਤੀਆਂ ਦੇ ਵੱਲ ਜੁੜਨ ਨਸ਼ਿਆਂ ਤੋਂ ਦੂਰ ਠੀਕ ਹੈ ਇਹ ਨਹੀਂ ਛੋਟੀ ਉਮਰ ਦੇ ਵਿੱਚ ਸੋਚ ਕਿਵੇਂ ਆਈ ਤੁਹਾਡੀ ਮੈਂ ਨਹੀਂ ਸੋਚਿਆ ਤੇ ਜਮਾਨਾ ਨੂੰ ਆ ਕਿ ਮੈਂ ਪਲੇਅਰ ਬਣਨਾ ਹੈ ਸਭ ਬੱਚਿਆਂ ਨੂੰ ਕੀ ਦੇ ਦੇਣਾ ਚਾਹੁੰਦੇ ਮੈਂ ਬੱਚਿਆਂ ਨੂੰ ਕਹਿਣਾ ਵਾ ਕਿ ਜਿਹੜਾ ਜਿਹੜਾ ਫਿਰ ਨਸ਼ਿਆਂ ਤੋਂ ਦੂਰ ਹੋ ਤੇ ਪਹਿਲਵਾਨ ਬਣ ਜਾਵੇ ਪਹਿਲੇ ਤੋਂ ਆ ਸਾਡੇ ਫਾਦਰ ਸਾਹਿਬ ਪੁਰਾਣੇ ਇਥੇ 25-30 ਸਾਲਾਂ ਤੋਂ ਆਂਦੇ ਆ ਦਰਬਾਰ ਤੇ ਤੇ ਸਰਤਾਜ ਤੇ ਹਰਤਾਜ ਦੀ ਇਸੇ ਬਹੁਤ ਤਕੜਾ ਪ੍ਰੋਗਰਾਮ ਕਰਾਂਦੇ ਆ ਕੁਸ਼ਤੀ ਦਾ ਤੇ ਉਹ ਉਹਨਾਂ ਦਾ ਮੇਨ ਮਕਸਦ ਇਹੀ ਹੈ ਕਿ ਜਿਹੜੀ ਯੰਗ ਬਲੱਡ ਜਿਹੜੇ ਲੜਕੇ ਆ ਉਹ ਨਸ਼ਿਆਂ ਤੋਂ ਦੂਰ ਹੋ ਕੇ ਇਹ ਆਪਣੇ ਕੁਸ਼ਤੀ ਦੇ ਪ੍ਰਤੀ ਆਪਣਾ ਸਹਿਯੋਗ ਦੇਣ ਉਹ ਆਪ ਖੇਡਣ ਉਹਨਾਂ ਦਾ ਇਹੀ ਹੈ ਮੈਨੂੰ ਇਹ ਇਹਨਾਂ ਦਾ ਜਿਹੜਾ ਹੈ ਉਪਰਾਲਾ ਵਾ ਇਸ ਇਲਾਨ ਜੋਗ ਹੈ ਤੇ ਮੈਂ ਚਲੋ ਆਪਣੀ ਤਰਫੋਂ ਬਹੁਤ ਇਹਨਾਂ ਦਾ ਸਹਿਯੋਗੀ ਆ ਕਿ ਇਹ ਮੇਲਾ ਕਰਾਇਆ ਤੇ ਮੇਲਾ ਕਰਾਇਆ ਸੁਨਵਾ ਮੇਲਾ ਕਰਾਇਆ ਜੀ ਹਰਤਾ ਸਿੰਘ ਟੈਂਕੂ ਮਰਤਾ ਜੋ ਕਿ ਪੀ ਬਾਬਾ ਖਦਾਈਆਣੇ ਵਾਲਾ ਦੀ ਜਗਾ ਵਾਇਆ ਤੇ ਇੱਥੇ ਲਗਭਗ ਕੋਈ 20 ਸਾਲ ਤੋਂ ਮੇਲਾ ਜਿਹੜਾ ਹੁੰਦਾ ਆ ਰਿਹਾ ਵਾ ਤੇ 10 ਸਾਲ ਤੋਂ ਜਿਹੜਾ ਕੁੱਤੀ ਦੰਗਲ ਜਿਹੜਾ ਵਾ ਸ਼ੁਰੂ ਆ ਤੇ ਉਦੋਂ ਤੋਂ ਪਰਵਾਨਾ ਦੇ ਨਾਲ ਫਿਰ ਜਿਉਂ ਜਿਉਂ ਗਾਂ ਦਾ ਹੁੰਦਾ ਜਾਂਦਾ ਵਾ ਪਰਵਾਨਾ ਦੇ ਨਾਲ ਜ਼ਿਆਦਾ ਵਾ ਆ ਇਹੋ ਆ ਕਿ ਨਸ਼ੇ ਤੋਂ ਜਿਹੜਾ ਵਾ ਚਲੋ ਇਹ ਇਹ ਨੂੰ ਵੀ ਪਹਚਾਇਆ ਗਏ ਕਿਸੇ ਦਾ ਧੀ ਪੁੱਤ ਨਸ਼ੇ ਤੋਂ ਬਾਜੇ ਇਸ ਕਰਕੇ ਅਸੀਂ ਖਲਵਾਨਾ ਦਾ ਅਖਾੜਾ ਵੀ ਖੋਲਿਆ ਵਾ ਫ੍ਰੀ ਟ੍ਰੇਨਿੰਗ ਦਿੰਨੇ ਆ ਸਾਰਾ ਕੁਝ ਰੈਸਪੀ ਫ੍ਰੀ ਜੇ ਤੇ ਇੱਕ ਸਾਲ ਬਾਅਦ ਇੱਥੇ ਫਿਰ ਆਪਣਾ ਪੂਰੀ ਦੰਗਲ ਵੀ ਕਰਾਈ ਆ ਉਹ ਕਿਸੋ ਕਿਸੋ ਟੀਮਾਂ ਜਿਹੜੀਆਂ ਆਉਂਦੀਆਂ ਨੇ ਅਸੀਂ ਟੀਮਾਂ ਆਪਣੀਆਂ ਤੇ ਖਾੜੇ ਤੋਂ ਨੇ ਪ੍ਰਮਾਣ ਜਿੰਨੇ ਵੀ ਆਪੋ ਜਿਹੜੇ ਨੇ ਕੋਈ ਜੰਮੂ ਤੋਂ ਸ਼੍ਰੀਨਗਰ ਤੋਂ ਵੀ ਆਉਂਦੇ ਨੇ ਮੁੰਡੇ ਪਖਾਨਪੂਰ ਤੋਂ ਹੋਗੇ ਯਾਨੀ ਕਿ ਪੂਰੇ ਲਗਭਗ 4-5 ਜ਼ਿਲ੍ਹਿਆਂ ਤੋਂ ਜਿਹੜੇ ਮੁੰਡੇ ਨੇ ਇੱਥੇ ਕੌਂਦੇ ਨੇ ਤੇ ਚੀਫ ਗੱਠ ਜਿਹੜਾ ਕੌਣ ਹੋਇਆ ਚੀਫ ਗੱਠ ਆਮ ਆਦਮੀ ਪਾਰਟੀ ਦੇ ਸਰਦਾਰ ਗੁਰਦੀਪ ਸਿੰਘ ਦਾ ਨਾਮ ਹੈ ਜਿਹੜੇ ਆ ਉਹ ਆ ਰਹੇ ਨੇ ਉਹਨਾਂ ਨੂੰ ਵੀ ਬੜਾ ਸ਼ੌਂਕ ਆਉਂਦਾ ਵੀ ਜਦੋਂ ਪਹਿਲੇ ਸੀਜ਼ਨ ਸਾਡੀ ਇੱਥੇ ਛਿੰਝ ਵੇਖੀ ਤੇ ਉਹਨਾਂ ਗਿਆ ਵੀ ਬੜੇ ਥਾਂ ਹੀ ਜਾਈਦਾ ਪਰ ਜਿਹੜੀਆਂ ਇੱਥੇ ਕੁਸ਼ਤੀਆਂ ਨੇ ਨਾ ਨਰੋਲ ਹੁੰਦੀਆਂ ਨੇ ਕੋਈ ਜਿਹੜਾ ਵਾ ਲਾ ਹੁੰਦੀ ਨਹੀਂ ਗੀ ਵਿੱਚ ਵੀ ਇਹਨਾਂ ਦੇ ਕਿੰਤੂ ਪ੍ਰੰਤੂ ਨਹੀਂ ਆ ਸਾਫ ਕੁਤਰੀਆਂ ਪੁੱਟੀਆਂ ਕਰਵਾਈਆਂ ਜਾਂਦੀਆਂ ਤੇ ਤੁਹਾਡੇ ਉਹ ਬਹੁਤ ਪਸੰਦ ਕਰਦੇ ਨੇ ਇਸ ਕਰਕੇ ਅੱਜ ਵੀ ਉਹ ਪਹੁੰਚ ਰਹੇ ਨੇ ਜੂਥ ਨੂੰ ਕੀ ਦੇਣਾ ਚਾਹੁੰਦੇ ਜੂਥ ਨੂੰ ਵੇਖੋ ਇਹੋ ਦਸਹਿਣਾ ਦੇਣਾ ਚਾਹੁੰਦੇ ਆਂ ਵੀ ਜਿਆਦਾ ਤੋਂ ਜਿਆਦਾ ਇਨਕੇਮਾਂ ਦੇ ਨਾਲ ਜੁੜੀਏ ਆਪਾਂ ਜਿਹੜਾ ਵਾ ਨਸ਼ੇ ਨੂੰ ਤਰਦੀ ਏ ਨਸ਼ੇ ਨੂੰ ਦੂਰ ਕਰੀਏ ਤੇ ਆਪਣੇ ਮਾਂ ਪਿਓ ਦਾ ਚਲੋ ਆਏ ਸਾਡਾ ਸਾਥ ਜਿਹੜਾ ਵਧੀਆ ਚੱਲੀ ਜਾਊਗਾ ਜੇ ਨਸ਼ੇ ਚਾਹੁੰਦੇ ਆਂ ਫਿਰ ਜੂਥ ਜਿਹੜਾ ਵਾ ਖਤਮ ਹੁੰਦਾ ਜਾਵੇ ਮੇਲਾ ਕਿ ਕੀ ਕਰਨਾ ਚਾਹੁੰਦਾ ਹਰ ਸਾਲ ਦੀ ਤਰ੍ਹਾਂ ਬਾਬਾ ਜੀ ਦੇਰਗਾਹ ਤੇ ਜਿਹੜਾ ਮੇਲਾ ਹਰਤਾਜ ਤੇ ਸਰਦਾਰ ਜਿਹੜਾ ਦੋਵੇਂ ਭਰਾ ਮਿਲ ਕੇ ਕਰਾਉਂਦੇ ਨੇ ਬੜੇ ਵਿਰਲੇ ਮੇਰੇ ਖਿਆਲ ਕਿ ਐਸੇ ਖਾਲੇ ਹੈ ਇਲਾਕੇ 'ਚ ਜਿਹੜੇ ਲੋਕ ਇਸ ਕੁਸ਼ਤੀ ਨੂੰ ਇਸ ਨੌਜਵਾਨੀ ਨੂੰ ਸੰਭਾਲਣ ਵਾਸਤੇ ਬੜਾ ਵੱਡਾ ਉਪਰਾਲਾ ਪਰਦਾ ਇੱਕ ਭਲਵਾਨ ਨੇ ਪਲਦਾ ਮੇਰੇ ਖਲ ਇੱਥੇ بڑے ਭਲਵਾਨ ਖੜਾ ਕੇ ਨੇ ਸੰਭਾਇਕ ਮੈਂ ਦਾ ਚਾਹਨਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਪਰਿਵਾਰ ਤੇ ਮਿਹਰ ਪ੍ਰਿਹਤ ਰੱਖਣ ਇਸੇ ਤਰ੍ਹਾਂ ਭਲਵਾਨਾਂ ਦੀ ਸੇਵਾ ਕਰਦੇ ਰਹਿਣ ਮਨੁੱਖਤਾ ਦੀ ਸੇਵਾ ਕਰਦੇ ਰਹਿਣ ਉਹ ਵਾਲੀ ਪੀੜੀ ਨੂੰ ਕੀ ਸੰਦੇਸ਼ ਦੇਣਾ ਚਾਹਗੇ ਇਹ ਅਸੀਂ ਮੰਚ ਤੋਂ ਵੇਖੋ ਇਹਦੇ ਤੋਂ ਇੱਕ ਸੰਦੇਸ਼ ਵਾ ਇਹੀ ਮਿਲਦਾ ਕਿ ਸਾਨੂੰ ਨਸ਼ਿਆਂ ਨੂੰ ਛੱਡ ਕੇ ਤਾਂ ਸਪੋਰਟਸ ਨਾਲ ਜੁੜਨਾ ਚਾਹੀਦਾ ਭਲਵਾਨੀ ਨਾਲ ਜੁੜਨਾ ਚਾਹੀਦਾ ਉਹਦੇ ਨਾਲ ਆਪਣੇ ਸਿਹਤਮੰਦ ਵੀ ਰਹਿੰਦਾ ਸਮਾਜ ਵੀ ਵਧੀਆ ਰਹਿੰਦਾ ਐਹੀ ਹੈ ਕਿ ਇੱਥੋਂ ਕੁਛ ਨਾ ਕੁਛ ਬੰਦਰਵਾਨ ਕੇ ਸਿੱਖ ਕੇ ਜਾਣਾ ਚਾਹੀਦਾ ਧੰਨ